ਬਾਈ ਜੀ ਬੜਾ ਧੰਨਵਾਦ ਦੋਸਤੋ। ਵੇਖੋ, ਜਿਹੜੀ ਫਸਲ ਨੂੰ ਸਾਰਾ ਪੰਜਾਬ ਚਾਹੁੰਦਾ, ਐਜੀਟੇਸ਼ਨ ਕਰ ਰਹੇ ਆ, ਧਰਨੇ ਲਾ ਰਹੇ ਆ, ਲੋਕਾਂ ਨੂੰ ਮੀਟਿੰਗਾਂ ਕਰ ਰਹੇ, ਰੈਲੀਆਂ ਕਰ ਰਹੇ ਆ, ਪਰ ਸਾਡੇ ਨੂੰ ਪੰਜਾਬ ਸਰਕਾਰ ਕਹਿੰਦੀ ਵੀ ਜੇ ਬੂਟਾ ਲਾਇਆ, ਸੈਂਟਰ ਸਰਕਾਰ ਕਹਿੰਦੀ ਤੁਹਾਡੇ ਤੇ ਪਰਚਾ ਕਰਾਂਗੇ। ਤੇ ਰਾਜਸਥਾਨ, ਐਮਪੀ, ਯੂਪੀ, ਉੱਤਰਾਖੰਡ ਜਿਹੜਿਆਂ ਨੇ ਕੋਈ ਮੰਗ ਵੀ ਨਹੀਂ ਕੀਤੀ, ਉਹਨਾਂ ਨੂੰ ਇਹ ਕਹਿੰਦੇ ਤੁਸੀਂ ਖੇਤੀਆਂ ਵੀ ਲਾਓ ਤੇ ਠੇਕੇ ਵੀ ਲਾਓ। ਇਹ ਪੰਜਾਬ ਨਾਲ ਧੱਕਾ ਬਾਈ ਜੀ। ਪੰਜਾਬ ਨੂੰ ਪਤਾ ਨਹੀਂ ਕਿਹੜੀ ਗਿਣਤੀ 'ਚ ਲਈ ਬੈਠੇ ਆ ਇਹ। ਹਜੇ ਵੀ ਜੇ ਇਹਨਾਂ ਲੋਕਾਂ ਨੂੰ ਨਾ ਸਮਝ ਆਈ ਨਾ, ਤਾਂ ਮੈਂ ਦੋਸਤੋ ਤੁਹਾਨੂੰ ਬੇਨਤੀ ਕਰਦਾ ਵੀ ਰੋਜ਼ ਮੁੰਡੇ ਮਰਦੇ ਪਏ ਆ, ਪੰਦਰਾਂ ਸੋਲਾਂ ਮੁੰਡੇ ਰੋਜ਼ ਗਿਣਤੀ ਆ ਜਿਹੜੀ ਬਾਹਾਂ 'ਚ ਸਰਿੰਜਾਂ ਨਹੀਂ ਪੱਟੀਆਂ ਜਾਂਦੀਆਂ। ਕੱਲਿਆਂ ਮੀਡੀਆ ਖਰੀਦਿਆ ਗਿਆ, ਖਬਰਾਂ ਨਹੀਂ ਉਹਨਾਂ ਦੇ ਆਉਂਦੀਆਂ, ਪਰ ਸਾਡੇ ਕੋਲ ਸਾਰੀਆਂ ਖਬਰਾਂ ਪਹੁੰਚਦੀਆਂ। ਸਾਡੇ ਕੋਲ ਕੱਲੀ ਕੱਲੀ ਮਾਂ ਦਾ ਪਿਓ ਦਾ ਡਾਟਾ ਆਉਂਦਾ। ਜਦੋਂ ਰੋ ਕੇ ਕਹਿੰਦੇ ਆ ਬਾਈ ਜੱਗਾ ਜੀ ਬੇਟੇ ਸਾਡੇ ਬੱਚੇ ਬਚਾ ਲਓ, ਸਾਡਾ ਪੰਜਾਬ ਰੁੜਦਾ ਜਾ ਰਿਹਾ, ਉਹਨਾਂ ਦੇ ਦੁੱਖਾਂ ਨੂੰ ਵੇਖ ਕੇ ਫਿਰ ਅਸੀਂ ਕਿਹਾ ਵੀ ਹੁਣ ਚਾਰ ਪੰਜ ਮਹੀਨਿਆਂ ਦਾ ਟਾਈਮ ਆ ਮਾਨ ਸਾਹਿਬ, ਜਾਂ ਤਾਂ ਮੰਨ ਲਓ ਤੇ ਨਹੀਂ ਤਾਂ ਫਿਰ ਇਹ ਤੋਂ ਬਾਅਦ ਜਿਵੇਂ ਕਹੀਏ ਵੀ ਹੁਣ ਬਾਹਲਾ ਸਮਾਂ ਨਹੀਂ ਦੇਣਾ ਲੋਕਾਂ ਨੇ। ਮਾਹੌਲ ਤੁਹਾਡਾ ਵੀ ਜਿਵੇਂ ਅੱਗੇ ਵਧਿਆ ਸੀ ਨਾ, ਉਨੀ ਤੇਜ਼ੀ ਨਾਲ ਘਟ ਸਕਦਾ ਹੈ। ਅੱਜ ਹੁਸ਼ਿਆਰਪੁਰ ਦੇ ਏਰੀਏ 'ਚ ਫਿਰਦੇ ਹਾਂ ਦੋਸਤੋ। ਦਲਜੀਤ ਵਰਗੇ ਭਰਾਵਾਂ ਨੇ ਬਾਂਹ ਫੜੀ ਅੱਗੇ ਆ ਕੇ, ਕਹਿੰਦੇ ਕੋਈ ਗੱਲ ਨਹੀਂ ਬਾਈ, ਜੇ ਕੋਈ ਇੱਕ ਡਰ ਗਿਆ ਤੇ ਅਸੀਂ ਖੜੇ ਹਾਂ, ਪੰਜਾਬ ਦਾ ਖੂਨ ਹੈਗਾ ਸਾਡੀਆਂ ਰਗਾਂ 'ਚ ਵੀ। ਕੋਈ ਗੱਲ ਨਹੀਂ ਵੀਰੋ, ਐਂ ਹੁੰਦਾ। ਇੰਨੀ ਦੂਰ ਚੱਲ ਕੇ ਆਏ ਸੀ, ਸਾਨੂੰ ਵੀ ਸੀਗਾ ਵੀ ਕੋਈ ਨਾ ਕੋਈ ਤਾਂ ਭਰਾ ਮਿਲੂਗਾ, ਕੋਈ ਗੱਲ ਨਹੀਂ। ਤੇ ਪਰ ਜਦੋਂ ਇੱਥੇ ਆ ਕੇ ਜਿਹੜੀ ਰਾਤ ਵੀਡੀਓ ਪਾਈ ਸੀ, ਉਸ ਵੀਡੀਓ ਨੂੰ ਵੇਖ ਕੇ ਅੱਜ ਇੱਥੇ ਕੋਈ ਵੀ ਬੰਦਾ ਨਹੀਂ ਸੀ ਆਪਣਾ, ਜੇ ਕਹੀਏ ਵੀ ਕੋਈ ਬੰਦਾ ਕੋਈ ਕਮੇਟੀ ਲੱਗੀ ਜਾਂ ਅਗਵਾਈ ਕਰਨ ਵਾਲਾ ਕੋਈ ਸਾਥੀ ਸੀਗਾ, ਤੇ ਕੋਈ ਭਰਾ ਵੀ ਹੈ ਨਹੀਂ ਸੀ ਆਪਣੇ ਨਾਲ। ਤੇ ਪਰ ਅੱਜ ਤੋਂ ਬਾਅਦ ਤੁਸੀਂ ਵੇਖੋ ਵੀ ਕਿਵੇਂ ਕਾਫਲੇ ਬਣਦੇ। ਮਿਲ ਗਏ ਯੋਧੇ ਹੁਸ਼ਿਆਰਪੁਰ ਤੋਂ ਵੀ, ਜਿਹੜੇ ਕਹਿੰਦੇ ਬਾਈ ਜੀ ਤੁਹਾਡੀ ਅਸੀਂ ਇੱਕ ਵੀਡੀਓ ਤੇ ਜੇ ਨਾਲ ਖੜ ਸਕਦੇ ਹਾਂ, ਜੇ ਸਾਨੂੰ ਨਾਲ ਜੋੜੋ ਤਾਂ ਤੁਹਾਡੇ ਵਾਸਤੇ ਕੀ ਨਹੀਂ ਆਪਾਂ ਕਰ ਸਕਦੇ। ਤੇ ਧੰਨਵਾਦ ਬਾਈ ਜੀ। ਆਪਦੀ ਮੇਰੀ ਕੋਈ ਲੜਾਈ ਨਹੀਂ, ਮੈਂ ਕੋਈ ਆਪਦੇ ਵਾਸਤੇ ਨਹੀਂ ਮੰਗਦਾ। ਇਹੀ ਸੋਚ ਹੈ ਵੀ ਜੇ ਸਾਡੀ ਖੇਤੀ ਹੋ ਜੇ ਤੇ ਪੰਜਾਬ ਦੇ ਵਿੱਚ ਸਾਡੇ ਜਿਹੜੇ ਬੱਚੇ ਆ ਇਹ ਰੋਜ਼ ਸਰਿੰਜਾਂ ਲਾ ਕੇ ਨਾ ਮਰਨ। ਡਾਕਟਰ ਲਿਖ ਕੇ ਦੇਵੇ, ਜਿਹੜੇ ਬੰਦੇ ਪੱਕੇ ਖਾਂਦੇ ਆ ਉਹਨਾਂ ਨੂੰ ਸਰਕਾਰੀ ਹਸਪਤਾਲਾਂ ਸੈਂਟਰਾਂ ਰਾਹੀਂ ਅਫੀਮ ਪੋਸਤ ਮਿਲੇ, ਜਿਵੇਂ ਪਹਿਲਾਂ ਮਿਲਦਾ ਰਿਹਾ। ਪੰਜਾਬ 'ਚ ਪੈਂਹਠ ਵੇਲੇ ਠੇਕੀ ਖੇਤੀ ਸੀਗੀ ਸਾਡੀ, ਠੇਕੇ ਸੀਗੇ। ਗੁਰਦੇਵ ਬਾਈ ਵੇਖੋ ਮਾਹੌਲ, ਜਿਹੜੇ ਲੋਕਾਂ ਨੇ ਕਰਾਇਆ ਸੀ ਨਾ ਪ੍ਰੋਗਰਾਮ, ਉਹਨਾਂ ਨੇ ਭਰਾਵਾਂ ਨੇ ਫੋਨ ਬੰਦ ਕਰ ਲਿਆ ਆ ਕੇ, ਦਬਾਅ ਪੈ ਗਿਆ। ਚਲੋ ਦਬਾਅ ਵੀ ਪੈਂਦੇ ਆ ਲੋਕਾਂ ਦੇ ਤੇ, ਪਰ ਉੱਥੇ ਜਿਹੜੀ ਵੀਡੀਓ ਆਪਾਂ ਪਾਈ ਸੀ ਉਹਨਾਂ ਨੂੰ ਇੱਥੇ ਹੁਸ਼ਿਆਰਪੁਰ ਵਾਲੇ ਹੋਰ ਬਹੁਤ ਵੀਰਾਂ ਨੇ ਵੇਖੀ। ਉਹਨਾਂ ਨੇ ਫਿਰ ਲਾਇਆ ਫੋਨ, ਕਹਿੰਦੇ ਬਾਈ ਅਸੀਂ ਉਡੀਕਦੇ ਆ ਯਾਰ, ਤੁਸੀਂ ਆਓ, ਵੇਹਣੇ ਕਿਹੜਾ ਰੋਕਦਾ। ਤੇ ਰੋਕਣ ਵਾਲਾ ਤਾਂ ਵੈਸੇ ਪੰਜਾਬ ਨੂੰ ਕੋਈ ਟੇਸਟ ਹੀ ਨਹੀਂ ਜੰਮਿਆ ਅੱਜ ਤੱਕ ਕੋਈ ਰੋਕ ਜੇ। ਤੇ ਪਰ ਐ ਵੀ ਜਿਹੜੇ ਬੰਦੇ ਰਖਾਈ ਸੀ ਨਾ, ਥੋੜਾ ਜਿਹਾ ਮਨ ਖੱਟਾ ਹੋਇਆ ਵੀ ਉਹ ਬੰਦੇ ਆਪ ਫੋਨ ਬੰਦ ਕਰਕੇ। ਇਸ ਕਰਕੇ ਭਰਾਵੋ ਨਾ ਟੈਨਸ਼ਨ ਲਿਆ ਕਰੋ, ਕੋਈ ਚੱਕਰ ਨਹੀਂ ਹੁੰਦਾ, ਖੁੱਲ੍ਹ ਕੇ ਖੜੋ ਸੀ ਤੁਹਾਡੇ ਨਾਲ ਅਸੀਂ ਬਾਹਾਂ ਬਣਾਂਗੇ, ਤੁਸੀਂ ਸਾਡੀਆਂ ਬਾਹਾਂ ਬਣੋ। ਤੇ ਜੇ ਆਪਾਂ ਡਰ ਕੇ ਇਹਨਾਂ ਤੋਂ ਚੁੱਪ ਹੁੰਦੇ ਰਹੇ ਤਾਂ ਫਿਰ ਇਹਨਾਂ ਨੇ ਲਹਿਰ ਬਹੁਤ ਜਲਦੀ ਦਬਾ ਲੈਣੀ ਹੈ।
ਆ ਜਾਓ ਆ ਜਾਓ ਆ ਜਾਓ, ਖਿੱਚੀ ਹੋ ਜਾਂਦੇ ਹੋ। ਜਿੰਦਾਬਾਦ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ
ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ। ਥੋੜੇ ਹੌਲੀ ਰੱਖ ਲਓ, ਅੱਗੇ ਨਿਕਲੀ ਚੱਲਦੇ ਫਿਰ ਆਪਾਂ ਬਾਅਦ ਚ ਲਾ ਲਾਂਗੇ। ਬਾਈ ਦੀਪਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਧੰਨਵਾਦ ਭਰਾਵੋ, ਧੰਨਵਾਦ, ਖਿੱਚੀ ਚੱਲੋ। ਇਹ ਆ ਵੇਖ ਲਓ ਵੀਰੋ, ਜਿਹੜੇ ਕਹਿੰਦੇ ਨਹੀਂ ਹੋ, ਸ਼ੁਰੂ ਸ਼ੁਰੂ ਕਰੋ, ਸ਼ੁਰੂ ਕਰੋ।
ਖੇਤੀ ਸ਼ੁਰੂ ਕਰੋ, ਖੇਤੀ ਸ਼ੁਰੂ ਕਰੋ,
ਧੰਨਵਾਦ ਬਾਈ, ਧੰਨਵਾਦ, ਤੁਹਾਡੀਆਂ ਦੁਆਵਾਂ ਹੈ ਇਹ ਜਿਹੜਾ ਡਰ ਮੁਕਤ ਕੀਤਾ ਲੋਕਾਂ ਨੂੰ। ਥੋੜਾ ਜਿਹਾ ਹੌਲੀ। ਬਹੁਤ ਮਿਹਰਬਾਨੀ ਜਵਾਨੋ, ਖਿੱਚ ਲਓ ਕੰਮ ਬਾਈ। ਕਾਫਲੇ ਬਣ ਕੇ, ਕਾਫਲੇ ਜਿਵੇਂ ਲੀਡਰਾਂ ਮਗਰ ਬਣਦੇ ਆ, ਤੇ ਕਿੱਥੇ ਸਾਡਾ ਪ੍ਰੋਗਰਾਮ। ਓ ਵਾਹ ਬਾਈ ਵਾਹ, ਆ ਗਏ ਮਲੇਰਕੋਟਲੇ ਵਾਲੇ ਯੋਧੇ। ਜਿੰਦਾਬਾਦ ਜਿੰਦਾਬਾਦ। ਆ ਜਾਓ ਆ ਜਾਓ ਆ ਜਾਓ, ਖਿੱਚੀ ਆਓ ਖਿੱਚੀ ਆਓ। ਧੰਨਵਾਦ ਬਾਈ, ਧੰਨਵਾਦ ਤੁਹਾਡਾ ਜੋ ਵੀਰਾਂ ਨੇ ਮਾਣ ਰੱਖਿਆ ਸਾਡਾ ਅੱਜ ਯਾਰ, ਬਹੁਤ thank you.
ਨਹੀਂ ਨਹੀਂ, ਕੋਈ ਚੱਕਰ ਨਹੀਂ, ਇਹ ਤਾਂ ਹੋਰ ਜੋੜਦੇ ਪਏ ਭਾਜੀ ਕਿਤੇ।
ਹਾਂ ਨਹੀਂ ਨਹੀਂ ਜੋੜੋ, ਹੁਣ ਤਾਂ ਸਾਨੂੰ ਅੱਜ ਅੱਡਾ ਮਿਲ ਗਿਆ, ਹੁਣ ਖੁੱਲ ਕੇ ਆਇਆ ਕਰਾਂਗੇ। ਸੁਖਚੈਨ ਬਰਾੜ ਜਿੰਦਾਬਾਦ। ਅੱਜ ਬਾਈ ਆਪਣੀ ਜਿਵੇਂ ਤੁਹਾਨੂੰ ਦੱਸਿਆ ਨਾ, ਮੀਟਿੰਗ ਰੱਖੀ ਸੀ ਤੇ ਉਹ ਬੰਦੇ ਫੋਨ ਬੰਦ ਕਰ ਗਏ ਇੱਥੇ ਆ ਕੇ। ਤੇ ਤੁਸੀਂ ਕਾਫਲਾ ਵੇਖੋ ਵੀਰੋ, ਕੋਈ ਗੱਲ ਨਹੀਂ, ਜੇ ਦੋ ਬੰਦੇ ਪਿੱਛੇ ਹੋ ਗਏ ਤਾਂ ਉਹੋ ਜਿਹੇ ਸੌ ਵੱਧ ਜੁੜੇ ਨਾਲ। ਬੜੀ ਖੁਸ਼ੀ ਹੋਈ ਹੁਸ਼ਿਆਰਪੁਰ ਆ ਕੇ। ਪਹਿਲਾਂ ਮਨ 'ਚ ਜ਼ਰੂਰ ਦੁੱਖ ਸੀਗਾ ਵੀ ਯਾਰ ਬੰਦਿਆਂ ਨੇ ਸਾਨੂੰ ਸੱਦ ਕੇ ਆਪਦੇ ਫੋਨ ਬੰਦ ਕਰ ਲੈਣੇ ਚੰਗੀ ਗੱਲ ਨਹੀਂ, ਤੇ ਪਰ ਜਦੋਂ ਭਰਾ ਮਿਲੇ ਤੇ ਉਹਨਾਂ ਲੋਕਾਂ ਦਾ ਸਤਿਕਾਰ ਕਰਨ ਨੂੰ ਜੀ ਕਰੀ ਜਾਂਦਾ।
ਅਸੀਂ ਸਗੋਂ ਅਸੀਂ ਕਿਹਾ ਲੇਟ ਹੋ ਗਏ ਖਰੇ।
ਨਹੀਂ ਨਹੀਂ ਆ ਜਾਓ ਬਾਈ, ਇੰਨਾ ਹੀ ਬਹੁਤ ਆ, ਤੁਹਾਡੇ ਦਿਲ 'ਚ ਦਰਦ ਆ, ਤੁਸੀਂ ਆਏ ਉੱਠ ਕੇ ਯਾਰ।
ਅਸੀਂ ਮੀਟਿੰਗ ਲਾਈ ਸੀ, ਕਿਸੇ ਵੇਲੇ ਟਾਈਮ ਕੱਢ ਕੇ ਪਿੰਡ ਰੱਖਣ
ਲਾ ਲਓ ਅੱਗੇ। ਹਾਂ ਪਿੰਡ ਤੁਹਾਡੇ ਸਪੈਸ਼ਲ ਰੱਖ ਕੇ ਜਾਵਾਂਗੇ ਜੀ।
ਕੁੜੀਆਂ ਦੇ ਨਾਲ ਹੀ ਕਿਲੋਮੀਟਰ ਦੇ ਦੋ ਤਿੰਨ ਪਿੰਡ ਇਕੱਠੇ ਪੈ ਜਾਂਦੇ ਆ।
ਅੱਛਾ ਵਾਹ ਬਾਈ, ਧੰਨਵਾਦ ਤੁਹਾਡਾ।
ਹਾਂ, ਅਸੀਂ ਤੁਰ ਕੇ ਹੀ ਕਿਹੜਾ ਕੱਢ ਸਕਦੇ ਆ।
ਯੋਧਿਓ ਐਂ ਚੱਲ ਪਏ ਨਾ ਮੁੰਡੇ ਜਿਵੇਂ ਲੀਡਰਾਂ ਮਗਰ ਚੱਲਦੇ ਸੀ, ਫਿਰ ਆਪਾਂ ਆਪਦੇ ਮਗਰ ਕਿਉਂ ਨਾ ਚੱਲਾਂਗੇ ਬਾਈ।
ਕਰਾਂਗੇ ਨਾ
ਅਨੰਦਪੁਰ ਸਾਹਿਬ ਕਿਸੇ ਦਿਨ ਬਣਾਈਏ। ਬਹੁਤ ਧੰਨਵਾਦ ਤੁਹਾਡਾ। ਇਸ ਤਰ੍ਹਾਂ ਪੰਜਾਬ ਪੂਰੇ 'ਚ ਜੁੜ ਗਏ ਨਾ ਤੇ ਘੰਟਿਆਂ ਦਾ ਕੰਮ ਆ ਆਪਣਾ। ਵੇਖੋ ਦੋਸਤੋ, ਕਾਫਲਾ ਬਣਿਆ ਅੱਜ ਵੱਡਾ ਪੂਰਾ।
ਤੀਹ ਤੀਹ ਬੱਤੀ ਜਣੇ ਗਰੁੱਪ ਦੇ ਵਿੱਚ ਹੋ ਗਏ ਵੀ ਆਪਾਂ ਜਿਹੜਾ ਗਰੁੱਪ ਆਨੰਦਪੁਰ ਸਾਹਿਬ ਦਾ ਬਣਾਇਆ ਸੀਗਾ ਮੈਂ, ਤੀਹ ਬੱਤੀ ਜਣੇ ਕਰ ਲਏ ਉਹਦੇ ਵਿੱਚ, ਮੈਂ ਵਧਾ ਲੈਣੇ ਆਪਾਂ ਹੌਲੀ ਹੌਲੀ।
ਓਕੇ ਬਸ ਅਨੰਦਪੁਰ ਸਾਹਿਬ ਤੋਂ ਸਪੈਸ਼ਲ ਰੱਖੋ, ਕਿਸੇ ਦਿਨ ਮੀਟਿੰਗ ਕਰਦੇ ਹਾਂ ਦਰਸ਼ਨ ਭਰਾਵਾਂ ਦੇ।
ਹਾਂਜੀ ਹਾਂਜੀ ਔਰ ਥੋੜਾ ਜਿਹਾ ਖੇਤੀ ਖੂਤੀ ਵਾਲਾ ਕੰਮ ਜਿਹਾ ਮੁੱਕ ਜਾਵੇ।
ਨਹੀਂ ਨਹੀਂ ਬਿਲਕੁਲ, ਇਹ ਨਿਬੇੜ ਕੇ ਕਰ ਲਾਂਗੇ। ਹਾਂ ਦਸ ਦਿਨ ਹਜੇ ਰੁਕ ਜਾਂਗੇ, ਤਾਂ ਹੀ ਅਸੀਂ ਪਿੱਛੇ ਕੀਤਾ ਇਹ ਕੰਮ।
ਉਹ ਦੋ ਪਿੰਡ ਤਾਂ ਸਾਡੇ ਪੈ ਜਾਂਦੇ ਆ ਜੀ।
ਹਾਂਜੀ
ਮੈਂ ਕਿਹਾ ਦੋ ਪਿੰਡ ਸਾਡੇ ਪੈ ਜਾਂਦੇ ਆ, ਬਾੜੀਆਂ ਖੁਰਦ, ਬਾੜੀਆਂ ਕਲਾਂ, ਨਾਲ ਕਲਾਂ, ਦੋ ਪਿੰਡ ਸਾਡੇ ਹੋ ਗਏ ਤੇ ਇੱਕ ਮੂਹਰੇ ਨਾਲੇ ਪੈ ਜਾਂਦਾ ਮੌਤੀਆਂ।
ਬਾਣੀਆਂ ਖੁਰਦ ਬਾਲੀਆਂ ਕਲਾਂ। ਓਕੇ ਖਿੱਚ ਲਓ, ਲਾ ਲਓ ਅੱਗੇ। ਹੁਣ ਹੁਸ਼ਿਆਰਪੁਰਾਂ ਦੇ ਫੋਨ ਵੀ ਵਿੱਚ ਆਈ ਜਾਂਦੇ ਆ। ਹਾਂ ਯੋਧੇ ਆ ਜਾਓ, ਖਿੱਚਿਆ ਅੱਗੇ।
ਇੱਕ ਇੱਕ ਪਿੰਡ ਉਹ ਫਿਰ ਪਿੰਡ ਸਾਡੀ ਵਧੀਆ ਰੈਲੀ ਬਣ ਜਾਣੀ ਆ।
ਨਹੀਂ ਨਹੀਂ, ਬਿਲਕੁਲ ਜੋੜੋ ਜਿਹੜੇ ਬੰਦੇ ਯਾਰ।
ਦੋ ਤਿੰਨ ਪਿੰਡ ਅਸੀਂ ਘੁੰਮ ਲਵਾਂ।
ਨਹੀਂ, ਹੁਣ ਤੁਹਾਡਾ ਪਤਾ ਲੱਗ ਗਿਆ ਨਾ ਵੀ ਬੰਦੇ ਖੜਨ ਵਾਲੇ ਆ, ਹੁਣ ਆਇਆ ਕਰਾਂਗੇ ਤੁਹਾਡੇ ਕੋਲੇ ਯਾਰ।
ਮੈਨੂੰ ਪਤਾ ਨਹੀਂ ਵੀ ਦੀਪਾ ਵੀ ਜੁੜਿਆ ਤੁਹਾਡੇ ਨਾਲ।
ਅੱਛਾ,
ਮੈਨੂੰ ਪਤਾ ਹੁੰਦਾ ਮੈਂ ਤੁਹਾਨੂੰ ਕਹਿੰਦਾ ਕੱਢ ਗੱਡੀ, ਇਹ ਨਹੀਂ ਮੈਨੂੰ ਕਦੀ ਮਨਾ ਕਰਦਾ।
ਨਹੀਂ, ਦੀਪੇ ਨੇ ਬੜੇ ਚਿਰ ਦੇ ਝੰਡੇ ਮੰਗਾਏ ਸੀ, ਮੈਂ ਕਿਹਾ ਚੱਲ ਚੱਲਦੇ ਆ, ਲਾ ਲਓ ਅੱਗੇ ਲਾ ਲਓ ਇਹਨਾਂ ਦੇ।
ਨਹੀਂ ਠੀਕ ਇਹ ਮੈਨੂੰ ਨਹੀਂ ਪਤਾ ਕਰਦਾ ਇਹਦਾ।
ਆ ਜਾਓ ਬਾਈ, ਖਿੱਚ ਕੇ ਆ ਜਾਓ।
ਚਲੋ ਬਾਕੀ ਤਾਂ ਆਪ ਇਹ ਨਾ ਕਰੀਏ ਤੇ ਮੁੰਡਾ ਟੈਕਸੀ ਚਲਾਉਂਦਾ ਵਿਚਾਰਾ, ਨਾ ਕਰੀਏ ਤੇ ਸਾਡਾ ਪੈਸੇ ਦਾ ਕਹਿੰਦਾ ਕਹਿੰਦਾ ਕਿ
ਉਹ ਨਹੀਂ, ਮਗਰਲੇ ਅੱਗੇ ਦੋ ਗੱਡੀਆਂ ਦੇ ਮਗਰ ਕਰ ਲਿਓ।
ਦੀਪੇ ਦੇ ਮੋਹਰੇ ਲਾਓ।
ਦੀਪਾ ਬਾਈ ਜਿੰਦਾਬਾਦ। ਚੱਕ ਦੇ ਫੱਟੇ। ਦੇਖ ਲਓ ਭਰਾਵੋ, ਪਹਿਲਾ ਦਿਨ ਹੋਵੇ ਤੇ ਕਿੱਥੇ ਸਾਨੂੰ ਐ ਸੀ ਵੀ ਯਾਰ ਮੁੜਨਾ ਪਊਗਾ, ਬੰਦਿਆਂ ਨੇ ਪ੍ਰੋਗਰਾਮ ਕੈਂਸਲ ਕਰਾਤਾ, ਤੇ ਕਿੱਥੇ ਬਾਈ ਕਹਿੰਦੇ ਯਾਰ ਤੂੰ ਥਾਪੀ ਮਾਰੋ, ਤੁਸੀਂ ਆਉਣੇ ਕਹਿੰਦਾ ਸਾਰੇ ਅਸੀਂ। ਵਾਹ ਯਾਰ ਵਾਹ, ਠੀਕ ਹੈ। ਇਸ ਤਰ੍ਹਾਂ ਜਦੋਂ ਪੰਜਾਬ ਦੇ ਵਿੱਚ ਯੋਧੇ ਬੈਠੇ ਤਾਂ ਫਿਰ ਕਿਹੜੀ ਲਹਿਰ ਜਿੱਤੇ ਬਿਨਾਂ ਰੁਕ ਜੂਗੀ। ਮਾਨ ਸਾਹਿਬ, ਸੱਚੀ ਹੈ, ਵਾਕਿਆ ਹੀ ਕਸਮ ਵਾਲੀ ਗੱਲ ਹੈ ਵੀ ਸਾਡੇ ਕੁਛ ਦਬਾਅ ਪੈਰੋਂ ਲਾ ਲਓ ਜਾਂ ਬੰਦੇ ਨੇ ਅੱਜ ਕੈਂਸਲ ਕਰਤਾ ਸੀ ਪ੍ਰੋਗਰਾਮ ਤੇ, ਪਰ ਅਸੀਂ ਕਿਹਾ ਵੀ ਨਹੀਂ, ਫਿਰ ਵੀ ਚੱਲਾਂਗੇ, ਕੁਛ ਤਾਂ ਸਾਡੇ ਕੋਲ ਉੱਥੇ ਹੋਣਗੇ। ਤੇ ਫਿਰ ਜਿਹੜੇ ਨਵੇਂ ਬੰਦੇ ਅੱਜ ਇੰਨੇ ਜੁੜੇ, ਧੰਨ ਧੰਨ ਕਰਾਤੀ ਭਰਾਵਾਂ ਨੇ ਯਾਰ।
ਝੋਨਾ ਚੱਕ ਹੋ ਲੈਣ ਦਿਓ ਮੰਡੀ ਚੋਂ,
ਮੰਡੀ ਤੋਂ ਹਾਂ, ਉਹ ਤੋਂ ਬਾਅਦ ਫਿਰ ਲਾਵਾਂਗੇ ਵੱਡੀ ਰੈਲੀ ਇੱਕ।
ਉੱਥੇ ਮੰਡੀ 'ਚ ਲਾਵਾਂਗੇ ਸਟੇਜ, ਟੈਂਟ ਲਾ ਕੇ, ਕੋਈ ਨਹੀਂ ਖਰਚੇ ਦੀ ਕੋਈ ਪਰਵਾਹ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ, ਤੁਸੀਂ ਇੰਨਾ ਹੀ ਬਹੁਤ ਆ, ਤੁਸੀਂ ਅੱਗੇ ਲਾ ਕੇ ਕੰਮ ਕਰਾ ਦਿਓ, ਖਰਚਾ ਸਾਰੇ ਭਰਾ ਰਲ ਕੇ ਕਰ ਲਾਂਗੇ।
ਪੰਜ ਦਸ ਹਜ਼ਾਰ ਰੁਪਇਆ ਟੈਂਟ ਤੇ ਲੱਗ ਗਿਆ, ਚਾਹ ਪਾਣੀ ਤੇ ਕੋਈ ਗੱਲ ਨਹੀਂ। ਤੇ ਉਹ ਕੋਈ ਗੱਲ ਨਹੀਂ ਵੀਰ ਜੀ, ਉਹ ਏਦਾਂ ਆ ਵੀ ਮੈਂ ਤਾਂ ਕਹਿੰਦਾ ਸਾਡੇ ਦੋ ਤਿੰਨ ਪਿੰਡ ਇਕੱਠੇ ਬਣ ਜਾਂਦੇ ਆ ਨੇੜੇ ਨੇੜੇ।
ਅੱਛਾ ਜੀ,
ਕਹਿੰਦਾ ਮੈਂ ਸਾਡੀ ਸਲਾਹ, ਇਹ ਕਹਿੰਦਾ ਜੇ ਨਾ ਹੋਵੇ ਕਹਿੰਦਾ ਝੋਨਾ ਚੱਕ ਲੈਂਦੇ, ਮੈਂ ਕਿਹਾ ਠੀਕ ਆ। ਬਹੁਤ ਵਧੀਆ ਸਟੇਜ ਬਣੂਗੀ, ਕਹਿੰਦਾ ਸਾਡੇ ਪਿੰਡ ਦੇ ਇਕੱਠੇ ਵਧੀਆ ਹੋ ਜਾਣਾ। ਇੱਧਰ ਤਾਂ ਸਾਡੇ ਪਿੰਡੋਂ ਹਲੇ ਆਏ
ਪਤਾ ਨਹੀਂ ਨਾ ਕਿਸੇ ਨੂੰ ਅੱਜ
ਹਾਂ। ਇੱਧਰ ਪੈਂਦਾ ਸਾਡਾ ਪਿੰਡ ਨਾਲੇ ਪਾਣੀਆਂ ਜੀ, ਪਾਣੀ ਪਾਣੀਆਂ ਪਾਣੀਆਂ ਉੱਧਰ ਤੇ ਕਲਾਂ ਕਰਦੇ
ਮਾਰੀਆਂ ਮਾਰੀਆਂ ਕਰ ਮਾਰੀਆਂ। ਕੋਈ ਨਹੀਂ, ਸਪੈਸ਼ਲ ਆਵਾਂਗੇ
ਕਲਾਂ ਕਰਦੇ
ਪੂਰੇ ਪੰਜਾਬ 'ਚ, ਬਸ ਮੈਂ ਗੇੜਾ ਹੀ ਰੱਖਿਆ ਹੋਇਆ, ਜਿੱਥੇ ਕੋਈ ਸਰਦਾ ਉੱਥੇ ਪਹੁੰਚਦੇ।
ਰਾਤ ਨੂੰ ਕਹਿੰਦਾ ਬੰਦਾ ਬੜੀ ਖੁਸ਼ੀ ਹੋਈ, ਕਹਿੰਦਾ ਦੇਖੇ
ਅੱਗੇ ਕਈ ਤਾਂ ਦਿਲ ਨਹੀਂ
ਉਹ ਮੈਂ ਚਾਹੁੰਦਾ ਕਿ ਮੈਂ ਜੁੜ ਗਿਆ ਨਾ ਮੈਂ ਹਾਂ
ਮਾਰਿਆ ਕਰਾਂਗੇ ਯਾਰ, ਹੁਣ ਪਤਾ ਲੱਗ ਗਿਆ।
ਨਹੀਂ ਨਹੀਂ ਉਹ ਬਾਈ ਚਲੋ।
ਵੇਖ ਲਾ ਯਾਰ, ਹੈ ਲੋਕਾਂ ਨੂੰ ਸੱਚੀ ਦਰਦ ਹੈਗਾ।
ਮੈਂ ਬਹੁਤ ਪਿਛਲੇ ਹਫ਼ਤੇ ਮੁੰਡਾ ਮਰਿਆ ਟੀਕਾ ਲਾ ਕੇ ਮਾਰ
ਅੱਛਾ, ਤਾਂ ਹੀ ਤਾਂ ਕਹਿੰਦਾ ਯਾਰ ਕੋਈ ਪਿੰਡ ਬਚਿਆ ਨਹੀਂ ਇੱਥੇ, ਦਸ ਬਾਰਾਂ ਤੋਂ ਤਾਂ ਨਹੀਂ ਹਰੇਕ ਪਿੰਡ 'ਚ ਹੀ।
ਰੋਜ਼ ਅੱਠ ਦਾ ਬੰਦਾ ਰੋਜ਼ ਮਰਦਾ।
ਹਾਂਜੀ,
ਆ ਰਾਹ ਤੋਂ ਹੈਗਾ ਨਾ
ਰਾਧਾ ਸਵਾਮੀ ਡੇਰਾ ਜੀ।
ਮਗਰ
ਆਹ ਵੇਖੋ ਦੋਸਤੋ, ਆ ਇਹਦੇ ਰਾਧਾ ਸਵਾਮੀ ਡੇਰੇ ਦੇ ਮਗਰ ਕਹਿੰਦੇ ਮੁੰਡਾ ਮਰਿਆ ਹੁਸ਼ਿਆਰਪੁਰ ਦਾ, ਇਹ ਡੇਰਾ ਬਿਆਸ ਵਾਲਿਆਂ ਦਾ।
ਇੱਧਰ ਦੀ ਰਸਤਾ ਇੱਧਰ ਦੀ ਗਿਆ ਉਹ ਉੱਧਰ।
ਇਹ ਬਹੁਤ ਬਾਈ ਨੁਕਸਾਨ ਪੂਰੇ ਪੰਜਾਬ 'ਚ ਹੀ ਅੱਗ ਹੈ। ਤਾਂ ਤੱਕ ਕਿਉਂਕਿ ਤੁਸੀਂ ਖੇਤੀ ਲੈ ਕੇ ਤਾਂ ਤੁਹਾਡਾ ਪੰਜਾਬ ਬਾਜੂ, ਨਹੀਂ ਤਾਂ ਯਹੂਦੀਆਂ ਨੇ ਗਰਾਮ ਕਰ ਦੇਣਾ ਟੀਕੇ ਗੋਲੀਆਂ 'ਚ ਲਿਆ ਕੇ। ਆ ਗਿਆ ਬਸ ਏਰੀਆ ਆਪਣੇ ਵਾਲਾ।